ਭਾਰਤ ਸਮੇਤ ਵਿਸ਼ਵ ਬਾਜ਼ਾਰ 'ਚ ਦੇਖਣ ਨੂੰ ਮਿਲਿਆ ਹੈ ਟਰੰਪ ਟੈਰਿਫ ਦਾ ਅਸਰ। ਦੁਨੀਆ ਦੇ ਬਾਜ਼ਾਰਾਂ ਦੇ ਵਿੱਚ ਮਚੀ ਹੋਈ ਹੈ ਹਾਹਾਕਾਰ ਤੇ ਨਿਵੇਸ਼ਕਾਂ ਨੂੰ ਹੋ ਗਿਆ ਹੈ ਵੱਡਾ ਨੁਕਸਾਨ। ਜੀ ਹਾਂ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਭਾਰਤ ਸਮੇਤ ਹੋਰ ਵੀ ਮੁਲਕਾਂ ਤੇ ਵੱਡਾ ਟੈਰਿਫ ਲਗਾਇਆ ਗਿਆ ਹੈ, ਜਿਸ ਦਾ ਅਸਰ ਭਾਰਤ ਦੇ ਵਿੱਚ ਤਾਂ ਦੇਖਣ ਨੂੰ ਮਿਲਿਆ ਹੀ ਹੈ, ਨਾਲ ਹੀ ਹੋਰਨਾਂ ਮੁਲਕਾਂ ਦੇ ਵਿੱਚ ਵੀ ਇਹ ਅਸਰ ਦੇਖਣ ਨੂੰ ਮਿਲਿਆ ਹੈ। ਬਾਜ਼ਾਰ ਖੁੱਲਦੇ ਸਾਰ ਹੀ ਸੈਂਸੈਕਸ ਅੰਕ ਬਹੁਤ ਜ਼ਿਆਦਾ ਹੇਠਾਂ ਡਿੱਗ ਗਿਆ ਹੈ, ਮੰਦੀ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਜਵਾਬੀ ਕਾਰਵਾਈ ਦੇ ਵਿੱਚ ਹੋਰ ਮੁਲਕ ਵੀ ਇਹ ਕਹਿ ਰਹੇ ਨੇ ਕਿ ਉਹਨਾਂ ਦੇ ਵੱਲੋਂ ਵੀ ਅਮਰੀਕਾ ਤੇ ਵੱਡਾ ਟੈਰਿਫ ਲਗਾਇਆ ਜਾਵੇਗਾ, ਪਰੰਤੂ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਵਾਕਿਆ ਹੀ ਇਹ ਮੁਲਕ ਵੀ ਅਮਰੀਕਾ ਤੇ ਵੱਡਾ ਟੈਰਿਫ ਲਗਾਉਂਦੇ ਨੇ ਜਾਂ ਨਹੀਂ। ਜੀ ਹਾਂ, ਟਰੰਪ ਦੀ ਟੈਰਿਫ ਨੀਤੀ ਦੇ ਐਲਾਨ ਤੋਂ ਬਾਅਦ ਦੁਨੀਆ ਭਰ ਦੇ ਬਾਜ਼ਾਰਾਂ 'ਚ ਹਾਹਾਕਾਰ ਮਚੀ ਹੋਈ ਹੈ। ਇਸ ਦੌਰਾਨ ਅਮਰੀਕਾ ਸਣੇ ਬਾਕੀ ਦੇਸ਼ਾਂ ਦੇ ਸ਼ੇਅਰ ਬਾਜ਼ਾਰ ਵੀ ਮੂਧੜੇ ਮੂੰਹ ਡਿੱਗੇ ਨੇ। ਅੱਜ ਖੁੱਲਦੇ ਸਾਰ ਹੀ ਭਾਰਤੀ ਸ਼ੇਅਰ ਮਾਰਕੀਟ 'ਚ ਵੀ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿੱਥੇ ਸੈਂਸੈਕਸ ਕਰੀਬ 3000 ਅੰਕ ਹੇਠਾਂ ਡਿੱਗ ਕੇ 72,200 ਦੇ ਨੇੜੇ ਕਾਰੋਬਾਰ ਕਰ ਰਿਹਾ ਹੈ, ਜਦੋਂ ਕਿ ਨਿਫਟੀ ਵੀ 1000 ਦੇ ਕਰੀਬ ਡਿੱਗ ਕੇ 22,000 ਦੇ ਨੇੜੇ ਚੱਲ ਰਿਹਾ ਹੈ, ਜਿਸ ਕਾਰਨ ਨਿਵੇਸ਼ਕਾਂ ਨੂੰ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਹੈ, ਉਹਨਾਂ ਦੇ ਕਰੋੜਾਂ ਰੁਪਏ ਡੁੱਬ ਗਏ ਨੇ। ਇਹੀ ਨਹੀਂ, ਅੱਜ ਦੁਨੀਆ ਭਰ ਦੇ ਸਟਾਕ ਬਾਜ਼ਾਰਾਂ ਵਿੱਚ ਵੀ ਵੱਡੀ ਪੱਧਰ ਤੇ ਮੰਦੀ ਦੇਖਣ ਨੂੰ ਮਿਲ ਰਹੀ ਹੈ। ਅਮਰੀਕੀ ਬਾਜ਼ਾਰਾਂ ਵਿੱਚ S&P 500 futures 4.31% ਦੀ ਗਿਰਾਵਟ ਦਰਜ ਕੀਤੀ ਗਈ ਹੈ, ਜਦੋਂ ਕਿ ਨੈਸਡੈਕ ਫਿਊਚਰਸ ਵੀ 5.45% ਹੇਠਾਂ ਡਿੱਗਾ। ਜਾਪਾਨ ਦਾ ਨਿੱਕੇਈ ਇੰਡੈਕਸ 7.8% ਡਿੱਗ ਕੇ 2023 ਦੇ ਹੇਠਲੇ ਪੱਧਰ ਤੇ ਆ ਗਿਆ। ਦੱਖਣੀ ਕੋਰੀਆਈ ਬਾਜ਼ਾਰਾਂ ਵਿੱਚ ਵੀ 4.6% ਤੱਕ ਦੀ ਗਿਰਾਵਟ ਆਈ ਹੈ, ਜਦੋਂ ਕਿ ਹਾਂਗਕਾਂਗ ਦਾ ਹੈਂਗ ਸੇਂਗ ਇੰਡੈਕਸ ਤੇ ਤਾਈਵਾਨੀ ਬੈਂਚਮਾਰਕ ਵੀ 10% ਤੱਕ ਹੇਠਾਂ ਡਿੱਗੇ ਨੇ। ਇਸ ਭਾਰੀ ਗਿਰਾਵਟ ਦਾ ਮੁੱਖ ਕਾਰਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਈ ਦੇਸ਼ਾਂ ਤੇ ਲਗਾਏ ਗਏ ਭਾਰੀ ਟੈਰਿਫ ਨੇ। ਇਹਨਾਂ ਟੈਰਿਫਾਂ ਦੇ ਕਾਰਨ ਕਈ ਦੇਸ਼ਾਂ ਨੇ ਅਮਰੀਕਾ ਤੇ ਜਵਾਬੀ ਟੈਰਿਫ ਵਧਾ ਦਿੱਤਾ ਹੈ, ਜਿਸ ਵਿੱਚ ਚੀਨ ਤੇ ਕੈਨੇਡਾ ਵਰਗੇ ਵੱਡੇ ਦੇਸ਼ ਸ਼ਾਮਿਲ ਨੇ। ਇਸ ਵਪਾਰ ਯੁੱਧ ਦੇ ਵਧਣ ਦੇ ਡਰ ਨੇ ਗਲੋਬਲ ਪੱਧਰ ਤੇ ਮਹਿੰਗਾਈ ਤੇ ਮੰਦੀ ਦਾ ਖਤਰਾ ਵਧਾ ਦਿੱਤਾ ਹੈ, ਜਿਸ ਨਾਲ ਬਾਜ਼ਾਰ ਵਿੱਚ ਅਸਥਿਰਤਾ ਪੈਦਾ ਹੋ ਰਹੀ ਹੈ ਤੇ ਨਿਵੇਸ਼ਕ ਨੁਕਸਾਨ ਤੋਂ ਬਚਣ ਦੇ ਲਈ ਆਪਣੇ ਸ਼ੇਅਰ ਵੇਚ